ਅਸੀਂ ਅਕਸਰ ਹੀ ਲੋਕਾਂ ਨੂੰ ਕਹਿੰਦੇ ਰਹਿੰਦੇ ਹਾਂ ਕਿ ਆਪਣੇ ਕੈਮਰੇ ਚੈੱਕ ਕਰਦੇ ਰਹੋ। ਇਹਨਾਂ ਨੇ ਆਪਣੇ ਕੈਮਰੇ ਚੈੱਕ ਨਹੀਂ ਕੀਤੇ। ਆ ਜੋ ਵਰਕਸ਼ਾਪ ਵਾਲੇ ਆ, ਕੈਮਰੇ ਚੈੱਕ ਨਹੀਂ ਕਰੇ ਕਿ ਚੈੱਕ ਚੱਲਦੇ ਹੈ ਜਾਂ ਬੰਦ ਹੋ ਗਏ। ਔਰ ਦੱਸ ਦਈਏ ਕਿ ਇੱਥੇ ਘਟਨਾ ਵਾਪਰ ਗਈ ਆਈ, ਲਗਭਗ ਚਾਰ ਪੰਜ ਦਿਨ ਤੋਂ ਖੱਜਲ ਹੋ ਰਹੇ ਆ ਔਰ ਕੋਈ ਵੀ ਸੁਰਾਗ ਨਹੀਂ ਮਿਲ ਰਿਹਾ। ਔਰ ਵਰਕਸ਼ਾਪ ਦੇ ਵਿੱਚ ਵੇਖਦੇ ਹੋ ਤੁਸੀਂ ਕਿ ਮਹਿੰਗੀਆਂ ਗੱਡੀਆਂ ਹੁੰਦੀਆਂ ਔਰ ਬਹੁਤ ਸਾਰੇ ਪਰਿਵਾਰਾਂ ਦੀਆਂ ਗੱਡੀਆਂ ਇੱਥੇ ਲੱਗੀਆਂ ਹੁੰਦੀਆਂ ਜੋ ਰਿਪੇਅਰ ਵਾਸਤੇ ਆਈਆਂ ਹੁੰਦੀਆਂ। ਔਰ ਵਰਕਸ਼ਾਪ ਦੇ ਵਿੱਚ ਜੋ ਗੱਡੀਆਂ ਲੱਗੀਆਂ ਸੀ, ਜੋ ਸਪੇਅਰ ਪਾਰਟ ਦਾ ਸਮਾਨ ਰੱਖਿਆ ਸੀ, ਹੋਰ ਬਹੁਤ ਸਾਰਾ ਸਮਾਨ ਸੀਗਾ। ਔਰ ਦੱਸ ਦਈਏ ਕਿ ਇਹਨਾਂ ਦੇ ਜਿਹੜੇ ਕੈਮਰੇ ਆ, ਇਹਨਾਂ ਨੇ ਚੈੱਕ ਨਹੀਂ ਕਰੇ। ਦੋ ਦਿਨ ਪਹਿਲਾਂ ਕਿਤੇ ਕੈਮਰੇ ਬੰਦ ਹੋ ਗਏ ਸੀ ਔਰ ਰੋਜ਼ ਜਿਹੜੀ ਆ ਇਹਦੀ ਅਪਡੇਟ ਲੈਣੇ ਪੈਂਦੀ ਆ ਕੈਮਰਿਆਂ ਦੀ ਕਿ ਕੈਮਰੇ, ਸੀਸੀਟੀਵੀ ਕੈਮਰੇ ਚੱਲ ਰਹੇ ਆ ਜਾਂ ਨਹੀਂ ਚੱਲ ਰਹੇ। ਔਰ ਵਰਕਸ਼ਾਪ ਦੇ ਵਿੱਚ ਲੱਗੇ ਹੋਏ ਕੈਮਰੇ ਵੀ ਇਹਨਾਂ ਚੈੱਕ ਨਹੀਂ ਕੀਤੇ। ਸਿਰਫ ਦੋ ਦਿਨ ਪਹਿਲਾਂ ਹੀ ਰਿਕਾਰਡਿੰਗ ਬੰਦ ਹੋਈ ਆ ਔਰ ਬਾਅਦ ਵਿੱਚ ਇਹਨਾਂ ਦਾ ਸਾਰਾ ਸਮਾਨ ਦੇ ਉੱਤੇ ਕੋਈ ਹੱਥ ਫੇਰ ਗਿਆ। ਔਰ ਦੱਸ ਦਈਏ ਕਿ ਲਗਭਗ ਸਿਰਫ ਚਾਰ ਹਜ਼ਾਰ ਚ ਸੌਰੀ ਚਾਰ ਲੱਖ ਦਾ ਇਹਨਾਂ ਦਾ ਸਮਾਨ ਜਿਹੜਾ ਉਹ ਚੋਰੀ ਹੋ ਗਿਆ। ਔਰ ਲਗਾਤਾਰ ਸਮਾਨ ਕੋਈ ਨਾ ਕੋਈ ਵਿੱਚੋਂ ਮਿਸ ਹੁੰਦਾ ਨਜ਼ਰ ਆ ਰਿਹਾ, ਫਿਰ ਫੁੱਲੋ ਫਰਾਈ ਕੀਤੀ ਜਾ ਰਹੀ ਹੈ, ਲੇਕਿਨ ਸਮਾਨ ਜਿਹੜਾ ਘਟਦਾ ਹੀ ਨਜ਼ਰ ਆ ਰਿਹਾ ਕਿ ਇਹ ਵੀ ਸਮਾਨ ਘਟ ਗਿਆ ਵੀ। ਅਜੇ ਅਕਾਊਂਟ ਕਰ ਰਹੇ ਆ ਕਿ ਕਿੰਨਾ ਕੁ ਸਮਾਨ ਇਹਨਾਂ ਦਾ ਘਟ ਗਿਆ। ਸਪੇਅਰ ਪਾਰਟ ਦੀਆਂ ਤਸਵੀਰਾਂ ਨੇ। ਔਰ ਲਗਾਤਾਰ ਤੁਹਾਨੂੰ ਦੱਸ ਦਈਏ ਕਿ ਗੁਰਦਾਸਪੁਰ ਬਾਈਪਾਸ ਦੇ ਉੱਤੇ ਵਰਕਸ਼ਾਪ ਹੈ ਔਰ ਬਹੁਤ ਸਾਰੇ ਕਾਰੋਬਾਰ ਤੁਸੀਂ ਖੋਲ੍ਹਦੇ ਹੋ, ਲੇਕਿਨ ਕਾਰੋਬਾਰਾਂ ਦੇ ਵਿੱਚ ਆਹ ਦਿੱਕਤਾਂ ਆਉਂਦੀਆਂ ਕਿ ਇਹ ਤੁਸੀਂ ਕੈਮਰੇ ਜਿਹੜੇ ਆ ਉਹ ਬਾਰ-ਬਾਰ ਚੈੱਕ ਨਹੀਂ ਕਰਦੇ ਔਰ ਬਾਅਦ ਵਿੱਚ ਤੁਸੀਂ ਪੁਲਿਸ ਦੇ ਉੱਤੇ ਬਹੁਤ ਜ਼ਿਆਦਾ ਜ਼ੋਰ ਲਗਾਉਂਦੇ ਹੋ ਕਿ ਪੁਲਿਸ ਕਾਰਵਾਈ ਨਹੀਂ ਕਰ ਰਹੀ। ਜਿੰਨੀ ਦੇਰ ਪੁਲਿਸ ਨੂੰ ਕੋਈ ਸੁਰਾਗ ਨਹੀਂ ਮਿਲਦਾ, ਤਾਂ ਸੁਰਾਗ ਮਿਲਣ ਤੋਂ ਪਹਿਲਾਂ ਪੁਲਿਸ ਕਿਵੇਂ ਬੰਦੇ ਫੜ ਲਵੇਗੀ? ਔਰ ਚੋਰਾਂ ਨੇ ਤਾਂ ਬਿਲਕੁਲ ਹੀ ਅੱਤ ਮਚਾ ਰੱਖੀ ਆ, ਲਗਾਤਾਰ ਚੋਰੀਆਂ ਦੀਆਂ ਘਟਨਾਵਾਂ ਵਧਦੀਆਂ ਜਾ ਰਹੀਆਂ ਨੇ। ਔਰ ਇਹ ਤਸਵੀਰਾਂ ਤੁਹਾਨੂੰ ਗੁਰਦਾਸਪੁਰ ਦੀਆਂ ਵਿਖਾ ਰਹੇ ਹਾਂ ਔਰ ਗੁਰਦਾਸਪੁਰ ਦੀ ਇਹ ਵਰਕਸ਼ਾਪ ਹੈ ਬਾਈਪਾਸ ਦੇ ਉੱਤੇ। ਔਰ ਇਸ ਵਰਕਸ਼ਾਪ ਦੇ ਵਿੱਚੋਂ ਲਗਭਗ ਚਾਰ ਲੱਖ ਦੀ ਜਿਹੜੀ ਚੋਰੀ ਹੈ ਉਹ ਹੋ ਗਈ ਹੈ ਔਰ ਚਾਰ ਦਿਨ ਤੋਂ ਪੰਜ ਦਿਨ ਤੋਂ ਇਹ ਖੱਜਲ ਹੋ ਰਿਹਾ ਕਿ ਕੋਈ ਸੁਰਾਗ ਮਿਲ ਜਾਵੇ, ਲੇਕਿਨ ਅਜੇ ਸੁਰਾਗ ਨਹੀਂ ਮਿਲਿਆ। ਜਦੋਂ ਪੁਲਿਸ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਇੱਕ ਦੋ ਸਾਨੂੰ ਸੁਰਾਗ ਮਿਲਦੇ ਆਸਾਰ ਬਣ ਗਏ ਨੇ, ਹੋ ਸਕਦਾ ਥੋੜੇ ਦਿਨਾਂ ਤੱਕ ਅਸੀਂ ਬਿਲਕੁਲ ਉਹਨਾਂ ਨੂੰ ਕਵਰ ਕਰ ਲਈਏ, ਲੇਕਿਨ ਬਹੁਤ ਸਾਰੀ ਅਜੇ ਤਫਤੀਸ਼ ਕੀਤੀ ਜਾ ਰਹੀ ਹੈ, ਅਜੇ ਕਾਰਵਾਈ ਕੀਤੀ ਜਾ ਰਹੀ ਹੈ। ਹੁਣ ਵੇਖੋ ਕਿੰਨੇ ਸਮੇਂ ਤੱਕ ਚੋਰ ਫੜੇ ਜਾਂਦੇ ਆ ਤੇ ਕਦੋਂ ਇਹਨਾਂ ਦਾ ਸਮਾਨ ਜਿਹੜਾ ਵਾਪਸ ਮਿਲਦਾ। ਔਰ ਬਚਾਅ ਹੋ ਗਿਆ ਮਾਲਕ ਵੱਲੋਂ ਕਿ ਲੋਕਾਂ ਦੀਆਂ ਗੱਡੀਆਂ ਜਿਹੜੀਆਂ ਲੱਗੀਆਂ ਸੀ ਉਹ ਨਹੀਂ ਗਈਆਂ, ਉਹ ਕੋਈ ਨੁਕਸਾਨ ਨਹੀਂ ਹੋਇਆ, ਸਿਰਫ ਸਪੇਅਰ ਪਾਰਟ ਦਾ ਸਮਾਨ ਹੀ ਚੋਰੀ ਹੋਇਆ। ਇਹ ਤਸਵੀਰਾਂ ਤੁਹਾਨੂੰ ਕਿਵੇਂ ਲੱਗ ਰਹੀਆਂ, ਉਹ ਜਾਣਕਾਰੀ ਤੁਹਾਨੂੰ ਕਿਵੇਂ ਲੱਗ ਰਹੀ ਹੈ, ਕਮੈਂਟ ਜ਼ਰੂਰ ਕਰੋ ਔਰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।